ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਜਿਹੜੀ ਅੱਗ ਲੱਗੀ, ਕਦੋਂ ਲੱਗੀ, ਕਿੱਥੇ ਲੱਗੀ ਤੇ ਕਿੰਨੇ ਕੋਈ?
ਦੇਖੋ, ਇਹ ਏਰੀਆ ਪੈਂਦਾ ਹੈ ਸਲੀਮਪੁਰ ਮੁਸਲਮਾਨਾਂ ਅਤੇ ਸਾਨੂੰ ਸਵੇਰੇ ਅ, ਤਕਰੀਬਨ ਚਾਰ ਕੁ ਵਜੇ ਫੋਨ ਆਇਆ, ਚਾਰ ਸਵਾ ਚਾਰ ਵਜੇ ਫੋਨ ਆਉਂਦਾ ਹੈ ਕਿ ਇੱਥੇ ਅੱਗ ਲੱਗ ਗਈ ਹੈ। ਅਸੀਂ ਇੱਥੇ ਆਏ ਹਾਂ ਅਤੇ ਦੇਖਿਆ ਇੱਥੇ ਕਾਫੀ ਜ਼ਿਆਦਾ ਕਾਫੀ ਜ਼ਿਆਦਾ ਅੱਗ ਲੱਗੀ ਸੀ। ਮਤਲਬ ਕਿ ਇਹ ਕਾਫੀ ਫ ਫੈਕਟਰੀ ਆਸ਼ਰਾ ਰਬੜ ਪੈਂਦੀ ਹੈ, ਪਤਾ ਲੱਗਾ ਆਸ਼ਰਾ ਰਬੜ ਦੇ ਨਾਲ ਕਾਫੀ ਅੱਗ ਲੱਗੀ ਹੈ ਅਤੇ ਸਾਡੀ ਵੀ ਇੱਥੇ ਫੈਕਟਰੀ ਹੈ, ਉਹਦੇ ਬੈਕ ਸਾਈਡ 'ਤੇ ਕੁਛ ਨੁਕਸਾਨ ਹੋਇਆ, ਹੋਰ ਇੱਕ ਦੋ ਫੈਕਟਰੀਆਂ ਨੁਕਸਾਨ ਹੋਇਆ।
ਕੀ ਬਣਦਾ ਸੀ ਫੈਕਟਰੀ 'ਚ ਜੀ?
ਇੱਥੇ ਟਾਇਰ ਬਣਦੇ ਹੈ, ਅ, ਵੱਡੇ ਜਿਵੇਂ ਏਟ ਵੀਲਰਸ ਵਾਲੇ, ਸਿਕਸਟੀਨ ਵੀਲਰਸ ਵਾਲੇ ਟਾਇਰ ਬਣਦੇ ਆ ਇੱਥੇ।
ਹੂੰ।
ਹੁਣ ਤੱਕ ਕਿੰਨੀਆਂ ਗੱਡੀਆਂ ਲੱਗੀਆਂ ਨੇ ਫਾਇਰ ਬ੍ਰਿਗੇਡ?
ਦੇਖੋ, ਪਹਿਲਾਂ ਜਦੋਂ ਆਪਾਂ ਆਏ ਸੀ, ਅਸੀਂ ਕਾਫੀ ਫੋਨ ਕੀਤੇ, ਬਟ ਉਦੋਂ ਘੰਟਾ ਦਾ ਡੇਢ ਘੰਟਾ ਇੱਕ ਗੱਡੀ ਆਈ ਨਹੀਂ। ਬਾਅਦ 'ਚੋਂ ਅਸੀਂ ਕਾਫੀ ਇਹਨਾਂ ਨੂੰ ਫੋਨ ਕੀਤਾ, ਡੀ ਸੀ ਸਾਹਿਬ ਨੂੰ ਮੈਸੇਜ ਆਇਆ, ਫਿਰ ਆ ਕੇ ਇਹਨਾਂ ਨੇ ਇੱਥੇ ਗੱਡੀਆਂ ਲਵਾਈਆਂ, ਤਿੰਨ ਚਾਰ ਲੱਗੀਆਂ ਹੋਈਆਂ ਹੁਣ। ਹੁਣ ਹੁਣ ਤਾਂ ਵੇਖ ਰਹੇ ਹਾਂ, ਹੁਣ ਥੋੜ੍ਹੀ ਸ਼ਾਂਤ ਹੋ ਰਹੀ ਅੱਗ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਕੈਜੁਅਲਟੀ ਤਾਂ ਨਹੀਂ ਹੈ, ਹਜੇ ਤੱਕ ਦੇਖਿਆ ਕੋਈ ਕੈਜੁਅਲਟੀ ਨਹੀਂ ਹੈ, ਬਟ ਇਹਨਾਂ ਦਾ ਪਰਸਨਲੀ ਤੌਰ 'ਤੇ ਕਾਫੀ ਨੁਕਸਾਨ ਹੋਇਆ।
ਤੁਹਾਡੀ ਫੈਕਟਰੀ ਦਾ ਬਚਾਅ ਰਿਹਾ?
ਸਾਡੇ ਕੁਛ ਨੁਕਸਾਨ ਹੋਇਆ, ਕੰਧ ਤੱਕ ਆਈਆਂ ਸੀ, ਅੱਗ ਆਈ ਸੀ, ਬਟ ਫਿਲਹਾਲ ਕਾਬੂ ਪਾ ਲਿਆ।
ਸਰ, ਅੱਗ ਜਿਹੜੀ ਲੱਗੀ ਹੈ, ਕਿੰਨੇ ਵਜੇ, ਕਿੱਥੇ ਲੱਗੀ ਹੈ ਤੇ ਕੀ ਨੁਕਸਾਨ ਹੋਇਆ?
ਇਹ ਚਾਰ ਵਜੇ ਪੱਚੀ ਮਿੰਟ ਸਾਨੂੰ ਕਾਲ ਆਈ ਹੈ ਤੇ ਅਸੀਂ ਉਹਨਾਂ ਕਿਹਾ ਵੀ ਗਦਈਪੁਰ ਇੱਕ ਅ, ਰਬੜ ਦੀ ਫੈਕਟਰੀ ਹੈ, ਟਾਇਰਾਂ ਦੀ ਫੈਕਟਰੀ, ਉੱਥੇ ਅੱਗ ਲੱਗੀ ਹੈ।
ਹੂੰ। ਹੂੰ।
ਉਹੀ ਮੌਕੇ 'ਤੇ ਗੱਡੀਆਂ ਭੇਜਤੀਆਂ ਸਾਰੀਆਂ।
ਹੂੰ।
ਤੇ ਗੱਡੀਆਂ ਤੇ ਭਰ ਭਰ ਕੇ ਆਈ ਜਾ ਰਹੀਆਂ ਗੱਡੀਆਂ ਦੇ ਸਾਰੇ ਸਟੇਸ਼ਨ ਖਾ- ਆਪਣੇ ਆ ਗਏ ਸੀ, ਪੰਜ ਦੇ ਪੰਜ ਸਟੇਸ਼ਨ ਇੱਥੇ ਲੱਗੇ ਸੀਗੇ।
ਕਿੰਨੀ ਗੱਡੀਆਂ ਲੱਗੀਆਂ ਸੀ?
ਹੂੰ। ਤੇ ਕਿੰਨੇ ਕੁ ਫੈਕਟਰੀਆਂ 'ਚ ਅੱਗ ਲੱਗੀ ਹੈ, ਇੱਕ ਹੈ ਜਾਂ ਇਸ ਤੋਂ ਵੱਧ ਹੈ?
ਇੱਕੋ ਹੀ ਆ, ਇੱਕੋ ਜਿਹੀ ਲੱਗੀ ਪਈ ਅੱਗ ਸਾਰੀ।
ਹੂੰ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ ਪਤਾ ਲੱਗਾ ਕੁਛ?
ਨੁਕਸਾਨ ਦੇ ਬਾਰੇ ਸਾਨੂੰ ਨਹੀਂ ਪਤਾ, ਟਾਇਰ ਟੂਰ ਸੀਗੇ ਅੰਦਰ ਜਿਹੜੇ।
ਸਾਰਾ ਸਮਾਨ ਅੰਦਰ ਸੜ ਗਿਆ? ਕੋਈ ਜਾਨੀ ਨੁਕਸਾਨ ਕੋਈ ਮੌਜੂਦ ਤਾਂ ਨਹੀਂ ਸੀ ਅੰਦਰ ਵਿਅਕਤੀ?
ਨ- ਜਾਨੀ ਨੁਕਸਾਨ ਤਾਂ ਨਹੀਂ ਕੁਛ ਹੋਏ ਤੱਕ ਕੋਈ ਗੱਲਬਾਤ।
ਜੀ, ਤੇ ਕਿੰਨਾ ਕੁ ਸਮਾਂ ਲੱਗਾ ਅੱਗ ਕਾਬੂ ਪਾਉਣ ਨੂੰ?
ਅੱਗ ਨੂੰ ਹੀ ਸਵਾ ਕੋਈ ਚਾਰ ਪੱਚੀ ਤੇ ਕਾਲ ਆਈ, ਚਾਰ ਤੀਹ ਤੇ ਆਪਾਂ ਨਿਕਲ ਆਏ। ਇੱਕ ਮਿੰਟ ਦਾ ਟਰਨ ਆਊਟ ਹੁੰਦਾ ਸਾਡਾ, ਨਿਕਲ ਆਏ। ਉਹ ਤੇ ਅੱਗ ਲੱਗੇ ਪਿਆ ਤੁਹਾਡੇ ਸਾਹਮਣੇ, ਤੁਸੀਂ ਵੇਖ ਹੀ ਰਹੇ ਹੋ।